ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਫਰੀਦਕੋਟ ਸ਼ਹਿਰ ਦੇ ਨਿਵਾਸੀਆਂ ਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਵੇਗੀ ਕਿ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦੇ ਮੇਲੇ ਦਾ ਆਗਾਜ਼ ਸਵਰਗਵਾਸੀ ਸਰਦਾਰ ਇੰਦਰਜੀਤ ਸਿੰਘ ਸੇਖੋਂ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਰਦਾਰ ਸੁਰਿੰਦਰ ਸਿੰਘ ਰੋਮਾਣਾ, ਸੀਨੀਅਰ ਕਮੇਟੀ ਮੈਂਬਰ, ਅਤੇ ਡਾਕਟਰ ਗੁਰਿੰਦਰ ਮੋਹਨ ਇੰਚਾਰਜ ਅਤੇ ਸਰਦਾਰ ਸਿਮਰਨਜੀਤ ਸਿੰਘ ਸੇਖੋਂ ਮੁੱਖ ਸੇਵਾਦਾਰ ਅਤੇ ਸਰਦਾਰ ਗੁਲਜ਼ਾਰ ਸਿੰਘ ਸੇਖੋਂ ਨੇ ਸਾਰੀ ਆਵਾਮ ਨੂੰ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦੇ ਮੇਲੇ ਵਿੱਚ ਹੋਣ ਵਾਲੀਆਂ ਗਤੀਵਿਧੀਆਂ ਬਾਰੇ ਮੀਡੀਆ ਨੂੰ ਜਾਣਕਾਰੀ ਦਿੱਤੀ ਅਤੇ ਸਾਰਿਆਂ ਨੂੰ ਬਾਬਾ ਫਰੀਦ ਜੀ ਦੇ ਮੇਲੇ ਤੇ ਪਹੁੰਚਣ ਦਾ ਸੱਦਾ ਦਿੱਤਾ। ਦੇਖਦੇ ਹਾਂ ਪੂਰੀ ਰਿਪੋਰਟ।
ਤੇ 12ਵੀਂ ਸਦੀ ਦੇ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ 23 ਸਤੰਬਰ ਨੂੰ ਫਰੀਦਕੋਟ ਦੀ ਧਰਤੀ ਤੇ ਆਏ ਸੀ ਤੇ ਉਹਨਾਂ ਦੀ ਯਾਦ ਵਿੱਚ ਸਰਦਾਰ ਇੰਦਰਜੀਤ ਸਿੰਘ ਖਾਲਸਾ ਜੀ, ਜਿਹੜੇ ਕਿ ਸਾਡੇ ਫਾਊਂਡਰ ਚੇਅਰਮੈਨ ਹੈ, ਉਹਨਾਂ ਨੇ 21ਵੀਂ ਸਦੀ ਦੇ ਵਿੱਚ 1969 ਤੋਂ ਉਹਨਾਂ ਦੀ ਯਾਦ ਦੇ ਵਿੱਚ ਇਹ ਸਮਾਗਮ ਕਰਨਾ ਸ਼ੁਰੂ ਕੀਤਾ ਸੀਗਾ। ਉਹਨਾਂ ਦੀ ਮਿਹਨਤ ਅਤੇ ਤਪੱਸਿਆ ਕਰਕੇ ਇਹ ਬਾਬਾ ਫਰੀਦ ਦਾ ਟਿੱਲਾ ਬਾਬਾ ਫਰੀਦ ਗੁਰਦੁਆਰਾ ਬਣਿਆ। ਉਸ ਤੋਂ ਬਾਅਦ ਬਾਬਾ ਫਰੀਦ ਪਬਲਿਕ ਸਕੂਲ, ਬਾਬਾ ਫਰੀਦ ਲਾਅ ਕਾਲਜ ਅਤੇ ਗੁਰਦੁਆਰਾ ਗੋਦੜੀ ਸਾਹਿਬ। ਉਹਨਾਂ ਦੀ ਬਦੌਲਤ ਹੀ ਬੜਾ ਬੱਚਿਆਂ ਨੇ, ਜਿਨ੍ਹਾਂ ਨੂੰ ਬੱਚੇ ਜਿਹੜੇ ਪੜ੍ਹ ਸਕਦੇ ਆ, ਉਹਨਾਂ ਨੂੰ ਫ੍ਰੀ ਸਹੂਲਤ ਵੀ ਦਿੱਤੀ ਗਈ, ਹੋਰ ਬੜੀਆਂ ਸਹੂਲਤਾਂ ਦਿੱਤੀਆਂ ਗਈਆਂ। ਇਹ ਆਗਮਨ ਪੁਰਬ 56ਵਾਂ ਸਾਲ ਐਤਕੀਂ ਮਨਾਉਣ ਜਾ ਰਹੇ ਹਾਂ। ਇਹ ਜਿਹੜਾ ਧਾਰਮਿਕ ਸਮਾਗਮ ਹੈ, ਵਿੱਦਿਅਕ ਅਤੇ ਧਾਰਮਿਕ ਸਮਾਗਮ ਜਿਹੜਾ ਹੋ ਰਿਹਾ ਹੈ, ਇਹ 19 ਸਤੰਬਰ ਤੋਂ ਸ਼ੁਰੂ ਹੋ ਰਿਹਾ ਹੈ। ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਅਤੇ ਬਾਬਾ ਫਰੀਦ ਸਾਹਿਬ ਜੀ ਦੇ ਸ਼ਲੋਕਾਂ ਤੋਂ ਉਪਰੰਤ ਇਹ ਆਰੰਭ ਹੋਏਗਾ ਗੁਰਦੁਆਰਾ ਟਿੱਲਾ ਸਾਹਿਬ ਤੋਂ। ਰਾਤ ਨੂੰ ਕਥਾ ਤੇ ਕੀਰਤਨ 19 ਤਰੀਕ ਨੂੰ ਟਿੱਲਾ ਬਾਬਾ ਫਰੀਦ ਵਿਖੇ ਹੋਏਗਾ। 20 ਤਰੀਕ ਨੂੰ ਵੀ ਇਸੇ ਤਰ੍ਹਾਂ ਗੁਰਦੁਆਰਾ ਟਿੱਲਾ ਸਾਹਿਬ ਵਿਖੇ ਕਥਾ ਤੇ ਕੀਰਤਨ ਹੋਏਗਾ। 21 ਤਰੀਕ ਨੂੰ ਸਵੇਰੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਆਰੰਭ ਤੋਂ ਬਾਅਦ ਰਾਤ ਨੂੰ ਕਥਾ ਦਰਬਾਰ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਹੋਏਗਾ ਤੇ ਮਹਾਨ ਕੀਰਤਨ ਦਰਬਾਰ ਜਿਹੜਾ 22 ਤਰੀਕ ਨੂੰ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਹੋਏਗਾ। 23 ਤਰੀਕ ਨੂੰ ਸਵੇਰੇ ਸਵੇਰੇ 8 ਵਜੇ ਅਖੰਡ ਪਾਠ ਸਾਹਿਬ ਦੀ ਸਮਾਪਤੀ ਤੋਂ ਉਪਰੰਤ 9 ਵਜੇ ਸ਼੍ਰੀ ਪੰਜ ਪਿਆਰਿਆਂ ਦੀ ਰਹਿਨੁਮਾਈ ਹੇਠ ਇੱਕ ਮਹਾਨ ਨਗਰ ਕੀਰਤਨ ਆਰੰਭ ਹੋਏਗਾ ਟਿੱਲਾ ਬਾਬਾ ਫਰੀਦ ਤੋਂ। ਸ਼ਹਿਰ ਦੀਆਂ ਅਲੱਗ-ਅਲੱਗ ਰਸਤੇ ਹੁੰਦੇ ਹੋਏ 1 ਵਜੇ ਇਹ ਆਪਣਾ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਪਹੁੰਚ ਕੇ ਉੱਥੇ ਅਵਾਰਡ ਜਿਹੜੇ ਦਿੱਤੇ ਜਾਣੇ, ਦੋ ਅਵਾਰਡ ਜਿਹੜੇ Service for Humanity Baba Farid Award, ਜਿਹੜਾ ਕਿ 1 ਲੱਖ ਰੁਪਏ ਰਾਸ਼ੀ, ਸਰੋਪਾ ਤੇ ਨਾਲ ਸੈਨੀਟਾਈਜ਼ਰ ਦਿੱਤੀ ਜਾਏਗੀ। ਇੱਕ ਜਿਹੜਾ ਕਿ ਪਿਛਲੇ ਸਾਲ ਅਸੀਂ ਜਿਹੜਾ ਸਰਦਾਰ ਇੰਦਰਜੀਤ ਸਿੰਘ ਖਾਲਸਾ ਜੀ ਅਵਾਰਡ ਜਿਹੜਾ ਉਹ ਵੀ ਦਿੱਤਾ ਜਾਏਗਾ ਨਾਲ। ਇਹ ਅਵਾਰਡ ਦੁਪਹਿਰੇ 12:30 ਵਜੇ ਤਕਰੀਬਨ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਦਿੱਤਾ ਜਾਏਗਾ। ਤੇ ਇਹ ਸਾਰੇ ਸਾਰੇ ਪ੍ਰੋਗਰਾਮ ਜਿਹੜੇ ਸੀ ਧਾਰਮਿਕ ਜਿਹੜੇ ਕੀਤੇ ਜਾ ਰਹੇ ਹਨ ਤੇ ਸਾਰੀਆਂ ਸੰਗਤਾਂ ਨੂੰ, ਸਾਰੇ ਇਸ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਹੁੰਮ ਹੁਮਾ ਕੇ ਪਹੁੰਚ ਕੇ ਇਸ ਸਮਾਗਮ ਦੀ ਰੌਣਕ ਵਧਾਓ ਅਤੇ ਸਭ ਨੂੰ ਬੇਨਤੀ ਵੀ ਕਰਾਂਗੇ ਕਿ ਜੇ ਡਿਸਪੋਜ਼ਲ ਜਿਹੜਾ ਨਾ ਵਰਤਿਆ ਜਾਵੇ, ਜਿਹੜਾ ਜੇ ਡੀਜੇ ਜਿਹੜਾ ਲਗਾਇਆ ਜਾਂਦਾ ਲੰਗਰ ਵਾਸਤੇ ਜਿਹੜਾ, ਉਹ ਵੀ ਘੱਟ ਆਵਾਜ਼ ਦੇ ਵਿੱਚ ਜਿਹੜਾ ਕੀਤਾ ਜਾਵੇ, ਸਫਾਈ ਦਾ ਧਿਆਨ ਰੱਖਿਆ ਜਾਵੇ। ਇਹ ਅਪੀਲ, ਇਹ ਸਾਰੇ ਸੁਸਾਇਟੀ ਵੱਲੋਂ ਅਪੀਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਫਰੀਦ ਦੀ ਨਾਮ ਲੇਵਾ ਸੰਗਤ ਜਿੱਥੇ ਵੀ ਕਿਤੇ ਬੈਠੀ ਹੈ, ਉਹਨਾਂ ਨੂੰ ਆ ਰਹੇ 23 ਸਤੰਬਰ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਮਹਾਨ ਸੂਫੀ ਫਕੀਰ ਬਾਬਾ ਸ਼ੇਖ ਫਰੀਦ ਜੀ 1215 ਚ ਫਰੀਦਕੋਟ ਉਹਨਾਂ ਨੇ ਆਪਦੇ ਚਰਨ ਪਾਏ ਸੀ ਇਸ ਪਵਿੱਤਰ ਧਰਤੀ ਤੇ। ਸਭ ਤੋਂ ਪਹਿਲਾਂ ਆ ਕੇ ਉਹ ਦਿੱਲੀ ਤੋਂ ਪਾਕਪਟਨ ਜਾ ਰਹੇ ਸੀ। ਉਹਨਾਂ ਨੇ ਗੋਦੜੀ ਸਾਹਿਬ ਠਹਿਰਾਓ ਕੀਤਾ, ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ, ਪਹਿਲਾਂ ਇਹਨੂੰ ਲੀਰ ਮਹਿਲ ਕਹਿੰਦੇ ਸੀ। ਤੇ ਇੱਥੇ ਠਹਿਰਾਓ ਤੋਂ ਬਾਅਦ ਉਹਨਾਂ ਦੇ ਮਨ 'ਚ ਕਈ ਵਾਰੀ ਪੀਰ ਫਕੀਰਾਂ ਦੇ ਮਨ 'ਚ ਵੀ ਕੋਈ ਮਾੜਾ ਮੋਟਾ ਹੰਕਾਰ ਆ ਜਾਂਦਾ। ਉਹਨਾਂ ਨੇ ਸੋਚਿਆ ਵੀ ਇਹ ਜਿਹੜੀ ਮੇਰੇ ਗੋਦੜੀ ਨੁਮਾ ਲਿਬਾਸ ਪਾਇਆ ਨਾ, ਲੋਕ ਸ਼ਾਇਦ ਮੈਨੂੰ ਇਹਦੇ ਕਰਕੇ ਬੜਾ ਸਤਿਕਾਰ ਦਿੰਦੇ ਆ। ਤੇ ਉਹਨਾਂ ਨੇ ਗੋਦੜੀ ਆਪਦੀ ਲਾਹ ਕੇ ਤੇ ਉੱਥੇ ਸਿੱਟਤੀ ਤੇ ਸਧਾਰਨ ਕੱਪੜਿਆਂ 'ਚ ਆਪਦਾ ਰਾਸ਼ਨ ਪਾਣੀ ਲੈਣ ਇੱਥੇ ਆਪਣਾ ਜਿਹੜਾ ਉਦੋਂ ਮੋਕਲ ਹਰ ਕਸਬਾ ਸੀ ਛੋਟਾ ਜਿਹਾ, ਉੱਥੇ ਲੈਣ ਚਲੇ ਗਏ। ਹੋਇਆ ਕੀ ਕਿ ਪਿੱਛੋਂ ਉਦੋਂ ਇਹ ਰੋਹੀ ਬੀਆਬਾਨ ਸੀ, ਬੱਚੇ ਪਸ਼ੂ ਚਾਰਦੇ ਸੀ, ਉਹਨਾਂ ਨੇ ਗੋਦੜੀ ਦੀ ਬਣਾ ਲਈ ਖੁੱਦੋ ਤੇ ਵਣਾਂ ਦੀਆਂ ਵੱਢ ਲਈਆਂ ਮੁੜੀਆਂ ਜਿਹੀਆਂ ਖੂੰਡੀਆਂ ਤੇ ਖੁੱਦੋ ਖੂੰਡੀ ਖੇਡਣ ਲੱਗ ਪਏ। ਤੇ ਉੱਧਰ ਦੂਜਾ ਕੌਤਕ ਵਰਤ ਗਿਆ। ਬਾਬਾ ਜੀ ਨੂੰ ਸਧਾਰਨ ਵਿਅਕਤੀ ਸਮਝ ਕੇ, ਉਦੋਂ ਇਹ ਗੜ੍ਹੀ ਕਹਿ ਲਓ, ਕਿਲ੍ਹਾ ਕਹਿ ਲਓ, ਇਹਦਾ ਨਿਰਮਾਣ ਹੋ ਰਿਹਾ ਸੀ ਤੇ ਵਗਾਰ ਵਾਲਾ ਜਿਹੜਾ ਲੇਬਰ ਦਾ ਜਿਹੜਾ ਜ਼ਮਾਨਾ ਸੀਗਾ, ਉਹ ਜਿਹੜੇ ਰਾਜੇ ਦੇ ਛੋਟੇ ਕਰਿੰਦੇ ਸੀ, ਉਹਨਾਂ ਨੇ ਸਧਾਰਨ ਕੱਪੜਿਆਂ 'ਚ ਬਾਬਾ ਜੀ ਨੂੰ ਵੇਖ ਕੇ ਤੇ ਵਗਾਰ ਤੇ ਲਾ ਲਿਆ ਤੇ ਗਾਰੇ ਦੀ ਟੋਕਰੀ ਚੁਕਾ ਤੀ। ਤੇ ਪਰ ਜਦੋਂ ਉਹਨਾਂ ਨੇ ਦੇਖਿਆ ਵੀ ਇਹ ਤਾਂ ਕੋਈ ਕਰਨੀ ਵਾਲਾ ਫਕੀਰ ਆ, ਬਾਬਾ ਜੀ ਦੀ ਜਿਹੜੀ ਗਾਰੇ ਵਾਲੀ ਟੋਕਰੀ ਸੀ ਗਿੱਠ ਉੱਚੀ ਜਾਂਦੀ ਸੀ, ਤੇ ਉਹਨਾਂ ਨੂੰ ਆਪਦੀ ਗਲਤੀ ਦਾ ਅਹਿਸਾਸ ਹੋਇਆ। ਤੇ ਫਿਰ ਉਹਨਾਂ ਨੇ ਜਿਹੜਾ ਉਦੋਂ ਦਾ ਇੱਥੋਂ ਦਾ ਚੌਧਰੀ ਸੀ, ਮੋਕਲ ਸੀ, ਉਹਨੂੰ ਜਾ ਕੇ ਬੇਨਤੀ ਕੀਤੀ ਕਿ ਆਓ ਜੀ, ਉਹਨਾਂ ਤੋਂ ਆਪਾਂ ਮਾਫੀ ਮੰਗੀਏ। ਫਿਰ ਉਹ ਖੁਦ ਆ ਕੇ ਬਾਬਾ ਜੀ ਤੋਂ ਉਹਨਾਂ ਨੇ ਮਾਫੀ ਮੰਗੀ ਕਿ ਸਾਡੇ ਤੋਂ ਗਲਤੀ ਹੋਈ ਹੈ। ਤੇ ਬਾਬਾ ਜੀ ਨੇ ਵੀ ਸੋਚਿਆ ਵੀ ਮੇਰਾ ਗੋਦੜੀ ਬਿਨਾਂ ਨਹੀਂ ਫਕੀਰਾਂ ਦਾ ਲਿਬਾਸ ਹੁੰਦਾ ਤੇ ਨਾ ਮੇਰਾ ਗੋਦੜੀ ਬਿਨਾਂ ਸਰੇ ਤੇ ਨਾ ਗੋਦੜੀ ਮੇਰੇ ਬਿਨਾਂ ਗੋਦੜੀ ਦਾ ਸਰੇ ਉਧਰ, ਕਿਉਂਕਿ ਗੋਦੜੀ ਦੀ ਖੁੱਦੋ ਬਣਾ ਲਈ ਸੀਗੀ। ਫਿਰ ਇੱਥੇ ਬਾਬਾ ਜੀ ਨੇ ਉੱਥੇ ਵੀ ਆਪਦੀ 2 ਦਿਨ ਰਹੇ, 4 ਦਿਨ ਰਹੇ ਗੋਦੜੀ ਸਾਹਿਬ ਵਾਲੇ ਸਥਾਨ 'ਤੇ ਭਗਤੀ ਕੀਤੀ, ਪਰ ਇੱਥੇ 40 ਦਿਨਾਂ ਦਾ ਸਲਾਮ 'ਚ, ਜਿੱਥੇ ਹੁਣ ਮੌਜੂਦਾ ਟਿੱਲਾ ਸਾਹਿਬ ਹੈ, ਚਿਲੀਹਾ ਕੱਟਿਆ ਸਲਾਮ 'ਚ, 40 ਦਿਨ ਉਹਨਾਂ ਨੇ ਇੱਥੇ ਭਗਤੀ ਕੀਤੀ ਅਤੇ ਆਪਦੇ ਪਵਿੱਤਰ ਚਰਨਾਂ ਨਾਲ ਇਹ ਜਿਹੜਾ ਸਥਾਨ ਆ ਪਵਿੱਤਰ ਕੀਤਾ। ਅਤੇ ਹੁਣ ਸੇਖੋਂ ਸਾਹਿਬ ਜਿਹੜੇ ਸਾਡੇ ਜਿਹੜੇ ਫਾਊਂਡਰ ਚੇਅਰਮੈਨ ਸੀ, ਸੰਸਥਾਪਕ ਸੀਗੇ, ਉਹਨਾਂ ਨੇ 1969 'ਚ ਇਹਦਾ ਜਿਹੜਾ ਇਸ ਸਥਾਨ ਦਾ ਸੇਵਾ ਸੰਭਾਲੀ ਸੀ ਅਤੇ 54 ਸਾਲ ਸੇਵਾ ਕਰਕੇ 10 ਦਸੰਬਰ 1923 ਨੂੰ ਉਹਨਾਂ ਦਾ ਦੇਹਾਂਤ ਹੋਇਆ। ਔਰ ਉਹਨਾਂ ਨੇ ਐਡੀ ਵੱਡੀ ਲੰਮੀ ਸੇਵਾ ਕੀਤੀ, ਕਿਉਂਕਿ ਅੱਗੇ ਵੀ ਮੈਂ ਕਹਿੰਦਾ ਹੁੰਦਾ, ਜਿਹੜੀ ਮਹਾਨਤਾ ਹੈ ਨਾ, ਉਹ ਦਿਨਾਂ ਮਹੀਨਿਆਂ 'ਚ ਸਾਲਾਂ 'ਚ ਨਹੀਂ ਮਾਪੀ ਜਾਂਦੀ, ਉਹ ਸਦੀਆਂ 'ਚ ਮਾਪੀ ਜਾਂਦੀ ਹੈ। ਅੱਧੀ ਸਦੀ ਤੋਂ ਉੱਪਰ 4 ਸਾਲ ਕੋਈ ਛੋਟੀ ਗੱਲ ਨਹੀਂ। ਇੱਕ ਬੰਦੇ ਨੇ ਮੁੱਖ ਸੇਵਾਦਾਰ ਦੇ ਤੌਰ 'ਤੇ ਐਡੀ ਵੱਡੀ ਸੇਵਾ ਕੀਤੀ ਔਰ ਇੰਨੀਆਂ ਇੰਸਟੀਟਿਊਸ਼ਨ ਮਤਲਬ ਦਿੱਤੀਆਂ ਜਿੱਥੇ ਇੱਟ ਰੱਖਤੀ ਸੰਸਥਾ ਬਣ ਗਈ। ਅਤੇ ਇਹ ਉਹਨਾਂ ਦੇ ਦੇਹਾਂਤ ਤੋਂ ਬਾਅਦ ਦੂਜਾ ਆਗਮਨ ਪੁਰਬ ਹੈ, ਜਿਹੜਾ ਆਪਾਂ ਹਰ ਸਾਲ ਦੀ ਤਰ੍ਹਾਂ 19 ਤਰੀਕ ਤੋਂ ਲੈ ਕੇ 23 ਤਰੀਕ ਤੱਕ ਸਾਰੇ ਬਾਬਾ ਫਰੀਦ ਦੀ ਨਾਮ ਲੇਵਾ ਸੰਗਤ ਇਸ ਇਲਾਕੇ ਦੀ, ਇਸ ਜ਼ਿਲ੍ਹੇ ਦੀ, ਦੂਰੋਂ ਦੂਰੋਂ ਲੋਕ ਇੱਥੇ ਆਉਣਗੇ, ਉਹ ਆਪਾਂ ਮਨਾਉਣ ਜਾ ਰਹੇ ਹਾਂ। 19 ਤਰੀਕ ਨੂੰ ਸੁਬਾਹ ਟਿੱਲਾ ਬਾਬਾ ਫਰੀਦ ਵਿਖੇ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪੈਣਗੇ। ਉਪਰੰਤ ਇੱਥੋਂ ਦੇ ਮਾਨਯੋਗ ਡਿਪਟੀ ਕਮਿਸ਼ਨਰ ਉੱਥੇ ਆ ਕੇ ਸੰਗਤਾਂ ਨੂੰ ਸੰਬੋਧਨ ਕਰਨਗੇ ਔਰ ਇੱਕ ਰਸਮੀ ਜਿਹੜੀ ਸ਼ੁਰੂਆਤ ਰਵਾਇਤ ਹੈ ਜਿਹੜੀ ਉਹ ਮੇਲੇ ਦੀ ਸ਼ੁਰੂਆਤ ਕਰਾਉਣਗੇ।
ਅਵਾਰਡ ਦਿੱਤੇ ਜਾ ਰਹੇ ਆ।
ਹਾਂ, ਇਸ ਵੇਲੇ ਅਸੀਂ ਇੱਕ ਤਾਂ ਸੇਖੋਂ ਸਾਹਿਬ ਦੇ ਜਿਉਂਦਿਆਂ ਜੀ ਇਮਾਨਦਾਰੀ ਦਾ ਅਵਾਰਡ ਬੰਦ ਕਰ ਦਿੱਤਾ ਸੀ, ਕਿਉਂਕਿ ਇਮਾਨਦਾਰੀ ਦਾ ਬੰਦੇ ਦੀਆਂ ਸੋਚਾਂ ਹੀ ਇਮਾਨਦਾਰ ਹੈ ਨਹੀਂ। ਸੱਚੀ ਗੱਲ ਆ, ਬੰਦਾ ਕਿਵੇਂ ਇਮਾਨਦਾਰ ਹੋ ਸਕਦਾ? 24 ਘੰਟੇ ਠੱਗੀ ਦੀਆਂ ਸਕੀਮਾਂ ਸੋਚੀ ਜਾਂਦਾ, ਕਿਵੇਂ ਠਿੱਬੀ ਲਾਉਣੀ ਇੱਕ ਦੂਜੇ ਨੂੰ, ਸੁੱਤਾ ਪਿਆ ਵੀ ਸੋਚੀ ਜਾਂਦਾ। ਪਰ ਜਿਹੜੇ ਬੰਦੇ ਅਸੀਂ ਕੀਤੇ ਸੀਗੇ, ਕਰਦੇ ਰਹੇ ਹਾਂ, ਉਹ ਬਹੁਤ ਨੇਕ ਬੰਦੇ ਸੀਗੇ। ਹੋ ਸਕਦਾ ਕਿਸੇ 'ਚ ਕੋਈ ਗਲਤੀ ਹੋਵੇ, ਕਿਉਂਕਿ ਕੁਰਸੀ 'ਤੇ ਬਹਿ ਕੇ ਜ਼ਰੂਰੀ ਨਹੀਂ ਕਿ ਨਗਦੀ ਦੇ ਰੂਪ 'ਚ ਵੱਢੀ ਲਈ ਜਾਵੇ ਜਾਂ ਕੋਈ ਜਾਇਦਾਦ ਦੇ ਰੂਪ 'ਚ ਗਿਫਟ ਲਏ ਜਾਣ। ਅਤੇ ਇਹ ਜਿਹੜੀ ਹੁੰਦੀ ਹੈ ਨਾ, ਕੁਰਸੀ 'ਤੇ ਬਹਿ ਕੇ ਕਿਸੇ ਦੀ ਮੈਰਿਟ ਇਗਨੋਰ ਕਰਨੀ, ਕਿਸੇ ਆਪਦੇ ਬੌਸ ਦੀ ਪ੍ਰੈਸ਼ਰ ਥੱਲੇ ਕਿਸੇ ਦੀ ਗਲਤ ਫੈਸਲਾ ਕਰਨਾ ਜਾਂ ਕੋਈ ਹੋਰ ਫਾਇਦੇ ਦੇਣੇ, ਇਹ ਵੀ ਤਾਂ ਬੇਈਮਾਨੀ ਹੈ ਨਾ। ਇੱਕ ਡੀਸੀ ਇੱਥੇ ਆਇਆ ਸੀ, ਉਹਨੇ ਲਿਖਤਾ ਸੀਗਾ ਵੀ ਮੈਨੂੰ ਦੀਵਾਲੀ 'ਤੇ ਕੋਈ ਗਿਫਟ ਨਾ ਦਿਓ, ਅਤੇ ਨਹੀਂ ਦੀਵਾਲੀ 'ਤੇ ਡੀਸੀਆਂ ਨੂੰ ਅਤੇ ਦੂਜੇ ਵੱਡਿਆਂ ਅਫਸਰਾਂ ਨੂੰ ਢੇਰ ਸਾਰੇ ਗਿਫਟ ਇਕੱਠੇ ਹੋ ਜਾਂਦੇ।
ਤੇ ਉਹ ਅਵਾਰਡ ਅਸੀਂ ਬੰਦ ਕਰਤਾ ਸੀ। ਬਾਅਦ 'ਚ ਕਿੰਤੂ ਪਰੰਤੂ ਹੁੰਦਾ ਸੀ। ਨੋਬਲ ਪ੍ਰਾਈਜ਼ ਵਾਲੇ ਵੀ ਇਮਾਨਦਾਰੀ 'ਤੇ ਅਵਾਰਡ ਨਹੀਂ ਦਿੰਦੇ, ਬਾਕੀ ਹਰ ਸਬਜੈਕਟ 'ਤੇ ਉਹ ਸਾਇੰਸ 'ਤੇ, ਫਿਜ਼ਿਕਸ 'ਤੇ, ਕੈਮਿਸਟਰੀ 'ਤੇ, ਸਾਹਿਤ 'ਤੇ, ਸਮਾਜ ਸੇਵਾ 'ਤੇ, ਪੀਸ 'ਤੇ, ਸਭ ਕਾਸੇ 'ਤੇ ਅਵਾਰਡ ਦਿੰਦੇ ਆ, ਪਰ ਇਮਾਨਦਾਰੀ 'ਤੇ ਨਹੀਂ। ਇਮਾਨਦਾਰੀ ਕਿਸੇ ਦੀ ਤਸਦੀਕ ਨਹੀਂ ਕੀਤੀ ਜਾ ਸਕਦੀ। ਬੰਦਾ ਤੁਰਿਆ ਜਾਂਦਾ ਇਮਾਨਦਾਰ ਹੈ, ਤੁਰਿਆ ਜਾਂਦਾ ਠੱਗ ਹੈ, ਇਹਦਾ ਪਤਾ ਹੀ ਕੋਈ ਨਹੀਂ। ਕਈ ਵਾਰੀ ਕਰੋੜ 'ਤੇ ਝਾਤ ਨਹੀਂ ਮਾਰਦਾ ਅਤੇ ਕਈ ਵਾਰੀ ਰੁਪਈਏ 'ਤੇ ਹੀ ਬੇਈਮਾਨ ਹੋ ਜਾਂਦਾ। ਅਤੇ ਹੁਣ ਅਸੀਂ ਜਿਹੜਾ ਦਿੰਦੇ ਹਾਂ, ਇੱਕ ਤਾਂ ਅਵਾਰਡ ਉਹੀ ਪੁਰਾਣਾ ਸਮਾਜ ਸੇਵੀ ਅਵਾਰਡ ਜਿਹੜਾ ਦਿੰਦੇ ਹਾਂ। ਪਹਿਲਾਂ ਉਹ ਭਗਤ ਪੂਰਨ ਸਿੰਘ ਜੀ ਦੇ ਨਾਂ 'ਤੇ ਸੀ, ਪਰ ਜਦੋਂ ਅਸੀਂ ਬਾਬਾ ਫਰੀਦ ਇਮਾਨਦਾਰੀ ਅਵਾਰਡ ਬੰਦ ਕਰ ਦਿੱਤਾ ਅਤੇ ਉਹਦਾ ਨਾਂ ਅਸੀਂ ਬਾਬਾ ਫਰੀਦ ਸਮਾਜ ਸੇਵੀ ਅਵਾਰਡ ਰੱਖ ਦਿੱਤਾ, ਜਿਹਦੇ 'ਚ 1 ਲੱਖ ਰੁਪਈਆ ਰਾਸ਼ੀ ਹੁੰਦੀ ਹੈ। ਉਹਦੇ ਵਾਸਤੇ ਅਸੀਂ 10 ਸਤੰਬਰ ਤੱਕ ਅਰਜ਼ੀਆਂ ਮੰਗੀਆਂ। ਅਰਜ਼ੀਆਂ ਇੱਥੇ ਬਾਬਾ ਫਰੀਦ ਪਬਲਿਕ ਸਕੂਲ ਹਰਿੰਦਰਾ ਨਗਰ ਚੇਅਰਮੈਨ ਸਾਹਿਬ ਦੇ ਦਫ਼ਤਰ 'ਚ। ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਕੋਈ ਭਾਵੇਂ ਉਹ ਸੰਸਥਾਵਾਂ, ਭਾਵੇਂ ਨਿੱਜੀ ਰੂਪ 'ਚ ਹੈ, ਉਹ ਇੱਥੇ ਉਹ ਪਹੁੰਚਾ ਸਕਦੇ ਆ ਆਪਦੇ ਪੂਰਾ ਵੇਰਵਾ, ਬਾਇਓਡਾਟਾ, ਜੋ ਉਹਨਾਂ ਨੇ ਕੰਮ ਕੀਤਾ, ਪਰ ਨਾਲ ਕੋਈ ਦੋ ਬੰਦੇ ਉਹਨਾਂ ਦੀ ਦੂਜਾ ਰਿਕਮੈਂਡੇਸ਼ਨ ਕਰਨ। ਦੂਜਾ ਅਵਾਰਡ ਜਿਹੜਾ ਅਸੀਂ ਪਿਛਲੇ ਸਾਲ ਹੀ ਸ਼ੁਰੂ ਕੀਤਾ, ਸਿੱਖ ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ ਯਾਦਗਾਰੀ ਅਵਾਰਡ, ਉਹਦੀ ਰਕਮ 50,000 ਹੈ। ਅਤੇ ਉਹਦੇ ਵਾਸਤੇ ਜਿਹੜੇ ਉਹ ਅਸੀਂ ਕੋਈ ਸਾਹਿਤ ਕਿਸੇ ਨੇ ਨਾਮਨਾ ਖੱਟਿਆ ਹੋਵੇ, ਕਿਸੇ ਨੇ ਕਲਾ 'ਚ ਖੱਟਿਆ ਹੋਵੇ, ਕਿਸੇ ਨੇ ਕੋਈ ਵਿੱਦਿਆ 'ਚ ਬਹੁਤ ਇਲਾਕੇ ਦਾ, ਪੰਜਾਬ ਦਾ ਨਾਂ ਰੋਸ਼ਨ ਕੀਤਾ ਹੋਵੇ, ਇਹ ਖੇਡਾਂ 'ਚ ਕੀਤਾ ਹੋਵੇ, ਇਹਦੀ ਸਾਰੀ ਦੋਨਾਂ ਅਵਾਰਡਾਂ ਦੀ ਜੁਰਿਡਿਕਸ਼ਨ ਪੰਜਾਬ ਹੈ। ਅਤੇ ਉਹਦੇ ਵਾਸਤੇ ਵੀ ਇਹੀ ਸ਼ਰਤਾਂ ਕਿ ਉਹ ਆਪਦੇ ਵੇਰਵੇ ਸਹਿਤ ਕਿਸੇ ਦੋ ਬੰਦਿਆਂ ਤੋਂ ਰਿਕਮੈਂਡੇਸ਼ਨ ਨਾਲ ਆਪਦੀ ਅਰਜ਼ੀ ਭੇਜ ਸਕਦਾ। ਫਿਰ ਸਾਡੀ ਸਮੁੱਚੀ ਕਮੇਟੀ ਪਹਿਲਾਂ ਉਹਨੂੰ ਸ਼ਾਰਟ ਲਿਸਟ ਕਰਦੀ ਹੈ। ਸ਼ਾਰਟ ਲਿਸਟ ਕਰਨ ਤੋਂ ਅਸੀਂ ਬਹੁਤ ਬਰੀਕੀ ਨਾਲ ਆਪ ਛਾਣਬੀਣ ਕਰਕੇ ਆਪਦੇ ਹਰ ਸੋਰਸ ਤੋਂ ਜਿੰਨਾ ਅਸੀਂ ਕਰ ਸਕਦੇ ਹਾਂ ਮੈਕਸੀਮਮ ਉਹਦੀ ਖੋਜਬੀਨ ਕਰਨ ਤੋਂ ਬਾਅਦ ਅਸੀਂ ਉਹ ਅਵਾਰਡ ਦੇਣ ਦਾ ਉਹਨਾਂ ਦੇ ਨਾਂ ਅਨਾਊਂਸ ਕਰਦੇ ਹਾਂ।
ਸਰ, ਜਿਹੜਾ ਅਵਾਰਡ ਦੀ ਗੱਲ ਕੀਤੀ ਹੈ, ਪੰਜਾਬ 'ਚ ਕਿ ਹਿੰਦੁਸਤਾਨ 'ਚ ਕਿਤੋਂ ਵੀ ਬੰਦਾ?
ਨਹੀਂ ਨਹੀਂ, ਇਹਦੀ ਜੁਰਿਡਿਕਸ਼ਨ ਸਿਰਫ ਤੇ ਸਿਰਫ ਪੰਜਾਬ, ਕਿਉਂਕਿ ਬਾਬਾ ਫਰੀਦ ਜੀ ਦੇ ਆਪਾਂ ਆਗਮਨ ਪੁਰਬ ਮਨਾਉਂਦੇ ਹਾਂ ਅਤੇ ਬਾਬਾ ਫਰੀਦ ਜੀ ਸੱਚੀ ਗੱਲ ਆ ਵੀ ਪੰਜਾਬੀ ਬੋਲੀ ਦੇ ਮੋਢੀ ਸੀਗੇ ਅਤੇ ਇਹਦੇ ਵਿੱਚ ਅਸੀਂ ਪੰਜਾਬੀਆਂ ਨੂੰ ਇਨਵੋਲਵ ਕੀਤਾ ਇਹਦੇ 'ਚ। ਪਰ ਇਹ ਨਹੀਂ ਜਿਹੜੇ IAS, IPS, UPSC 'ਚੋਂ ਬੰਦੇ ਅਫਸਰ ਆਉਂਦੇ, ਉਹਨਾਂ ਨੂੰ ਪੰਜਾਬ ਕੇਡਰ ਵੀ ਮਿਲਿਆ ਹੁੰਦਾ, ਕੰਮ ਤਾਂ ਉਹਨਾਂ ਨੇ ਪੰਜਾਬ 'ਚ ਕੀਤਾ ਹੁੰਦਾ, ਤੇ ਉਹ ਵੀ ਸਾਨੂੰ ਕਰ ਸਕਦੇ ਸੀ ਇਮਾਨਦਾਰੀ ਦੇ ਅਵਾਰਡ 'ਚ, ਅਤੇ ਇਸੇ ਕਰਕੇ ਅਸੀਂ ਉਹਨਾਂ ਨੂੰ ਇਮਾਨਦਾਰੀ ਦੇ ਅਵਾਰਡ ਦਿੱਤੇ ਆ। ਹਾਲਾਂਕਿ ਉਹਨਾਂ ਦਾ ਨੇਟਿਵ ਸੂਬਾ ਹੋਰ ਹੁੰਦਾ ਸੀਗਾ, ਲੇਕਿਨ ਉਹਨਾਂ ਨੂੰ ਕੈਡਰ ਇੱਥੇ ਅਲਾਟ ਹੋਇਆ ਅਤੇ ਇੱਥੇ ਹੀ ਸਾਰੀ ਉਮਰ ਉਹਨਾਂ ਨੇ ਆਪਦੀ ਜੋਬਾਂ ਕੀਤੀਆਂ।